ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ ਬਾਈ ਸਾਰੇ? ਤੇ ਆਹ ਫੱਟੀ ਦੇਖੋ ਬਈ, ਬੇਰੇ ਦੀ ਲੱਕੜ ਦੀ ਆਪਾਂ ਬਣਾਈ ਆ, ਨਵਾਂ ਡਿਜ਼ਾਈਨ ਪਾਇਆ ਹੈਗਾ। ਕਈ ਬਾਈ ਫਿਰ ਸਾਈਜ਼ ਪੁੱਛਦੇ ਨੇ। ਇਹਦੀ ਲੰਬਾਈ ਸਵਾ ਫੁੱਟ ਹੈਗੀ, ਅੱਠ ਇੰਚੀ ਚੌੜਾਈ ਹੈਗੀ, ਛੇ ਇੰਚੀ ਉਚਾਈ ਹੈਗੀ। ਕਈ ਵਾਰ ਬਾਈ ਮੈਸੇਜ ਕਰਦੇ ਨੇ ਵੀ ਇਹਦੀ ਲੰਬਾਈ ਚੌੜਾਈ ਦੱਸੋ, ਤੁਹਾਨੂੰ ਦੱਸਤਾ ਸਾਈਜ਼। ਤੇ ਜੇ ਕਿਸੇ ਵੀਰ ਨੇ ਬਣਾਉਣੀ ਹੋਵੇ ਤਾਂ ਇਹਨੂੰ ਵੀਡੀਓ ਨੂੰ ਦੇਖ ਕੇ ਬਣਾ ਵੀ ਸਕਦਾ ਹੈ, ਠੀਕ ਹੈ ਜੀ। ਤੇ ਆਹ ਆਪਾਂ ਇੱਧਰ ਕੱਟ ਪਾਉਣੇ ਹੈਗੇ, ਕੱਟ ਇਹਦੇ ਦੋ ਪਾਸੇ ਪਾ ਕੇ ਦਿਖਾਵਾਂਗੇ। ਡਿਜ਼ਾਈਨ ਵੱਖਰਾ ਹੈਗਾ ਇਹਦਾ ਹੋਰ ਫੱਟੀਆਂ ਨਾਲੋਂ, ਤੇ ਇਹ ਮੇਜ਼ ਨਹੀਂ ਹੈਗਾ ਹੈਗੀ ਫੱਟੀ ਹੈਗੀ ਇਹ। ਇੱਧਰ ਵੀ ਆਪਾਂ ਕੱਟ ਤਾਂ ਪਾਏ ਆ ਵੀ ਹੌਲੀ ਬਣੇ ਮਾੜੀ ਜੀ, ਵੀ ਬੱਚੇ ਵੀ ਚੱਕ ਸਕਣ। ਕਈ ਵਾਰ ਜ਼ਿਆਦਾ weight ਹੋ ਜਾਂਦਾ ਹੈਗਾ, ਅਗਲਾ ਕਹਿੰਦਾ weight ਬਾਹਲਾ ਹੈਗਾ ਇਹਦਾ। ਤੇ ਇੱਧਰ ਆਪਾਂ ਤੁਹਾਨੂੰ ਇਹ ਉਹਦੇ ਵਾਂਗੂ ਮੇਜ਼ ਵਾਂਗੂ ਡਿਜ਼ਾਈਨ ਪਾ ਕੇ ਦਿਖਾਉਣੇ ਹੈਗੇ, ਤੇ ਇਹ ਤੋਂ ਬਾਅਦ ਵੀ ਤੁਹਾਨੂੰ ਇੱਕ ਡਿਜ਼ਾਈਨ ਹੋਰ ਪਾ ਕੇ ਦਿਖਾਵਾਂਗੇ ਇਹਦੇ ਇਹਦੇ ਡਿਜ਼ਾਈਨ ਵਾਹਵਾ ਪੈਣਗੇ। ਤੇ ਦੇਖੋ, ਚੈੱਕ ਕਰੋ, ਤੇ ਵਧੀਆ ਲੱਗੀ ਬਸ ਸ਼ੇਅਰ ਕਰ ਦਿਆ ਕਰੋ, ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗੀ, ਤੇ ਚੈਨਲ ਨੂੰ ਫੋਲੋ ਕਰ ਲਿਓ। ਜੇ ਕਮੈਂਟਾਂ 'ਚ ਤੁਹਾਨੂੰ ਵਧੀਆ ਲੱਗੀ, ਕਮੈਂਟਾਂ 'ਚ ਦੱਸ ਦਿਓ ਵੀ ਸਾਨੂੰ ਓਕੇ ਲੱਗੂ। ਉਸ ਤੋਂ ਬਾਅਦ ਤੁਹਾਨੂੰ ਇਹਦੀ ਵੀਡੀਓ ਜਿਹੜੀ ਪਾਵਾਂਗੇ ਰੰਗ ਕਰਕੇ ਜਾਂ ਪੇਂਟ ਕਰਕੇ, ਉਹ ਅੱਗੇ ਪਾਵਾਂਗੇ ਇੱਕ ਦੋ ਦਿਨਾਂ ਤੱਕ। ਤੇ ਕੇਰਾਂ ਹੁਣ ਆਪਾਂ ਨੇ ਮਤਲਬ ਇਹ ਚੀਰ ਆਰੇ ਦੀ ਚਰਾਈ ਜਿਵੇਂ ਹੁੰਦੀ ਹੈ, ਇਸ ਨੂੰ ਉਹਦੇ ਹਿਸਾਬ ਨਾਲ ਬਣਾ ਕੇ ਦਿਖਾਉਣੇ ਆ। ਇੱਥੇ ਆਪਾਂ ਨੇ ਇਹਦੇ ਡਿਜ਼ਾਈਨ ਪਾਇਆ ਖੂੰਜਿਆਂ 'ਤੇ, ਜਿਵੇਂ ਰੂਟਰ ਡਿਜ਼ਾਈਨ ਪਾਉਂਦਾ ਹੁੰਦਾ ਹੈਗਾ, ਤੇ ਪੂਰੀ ਐਂ ਘੈਂਟ ਬਣਾਤੀ। ਤੇ ਪਹਿਲਾਂ ਆਪਾਂ ਨੇ ਇਹੋ ਜਿਹੀ ਵੀਡੀਓ ਪਾਈ ਨਹੀਂ ਹੈਗੀ, ਹੁਣ ਪਾਈ ਹੈ ਇਹ। ਇਹਦਾ ਡਿਜ਼ਾਈਨ ਵੱਖਰਾ ਪਾਇਆ ਵਾ। ਤੇ ਦੇਖੋ, ਚੈੱਕ ਕਰੋ, ਜੇ ਵਧੀਆ ਲੱਗੀ ਬਸ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਦੀ ਹੈਗੀ, ਠੀਕ ਹੈ ਜੀ। ਦੇਖੋ, ਐਂ ਬਣਾ ਤੀ ਓਕਾ ਪੀਸ। ਓਕੇ, ਧੰਨਵਾਦ ਬਾਈ ਸਾਰਿਆਂ।